ਰਾੜਾ ਸਾਹਿਬ ਉਸ ਪਵਿੱਤਰ ਧਰਤੀ ਤੇ ਆਏ ਹਾਂ ਜਿੱਥੇ ਸੰਤ ਬਾਬਾ ਈਸ਼ਰ ਸਿੰਘ ਜੀ ਨੇ ਲੰਮਾ ਸਮਾਂ ਬੰਦਗੀ ਕੀਤੀ ਸੀ, ਨਾਮ ਸਿਮਰਨ ਕੀਤਾ ਸੀ। ਉਸੇ ਗੁਰੂ ਘਰ ਦੇ ਫਾਰਮ ਹਾਊਸ ਦੇ ਵਿੱਚ ਆ ਜਿੱਥੇ ਆਰਗੈਨਿਕ ਤਰੀਕੇ ਦੇ ਨਾਲ ਪਿਛਲੀ ਵਾਰ ਤੁਹਾਨੂੰ ਦਿਖਾਈਆਂ ਸੀ ਸਬਜ਼ੀਆਂ ਤਿਆਰ ਹੁੰਦੀਆਂ ਨੇ, ਅਨਾਜ ਤਿਆਰ ਹੁੰਦਾ ਜਿਹੜਾ ਸੰਗਤਾਂ ਦੇ ਲੰਗਰ ਦੇ ਵਿੱਚ ਵਰਤਿਆ ਜਾਂਦਾ। ਰੇਹਾਂ ਸਪਰੇਹਾਂ ਤੋਂ ਮੁਕਤ ਜਿਹੜੀ ਇੱਥੇ ਸਾਰੀਆਂ ਸਬਜ਼ੀਆਂ ਬੀਜੀਆਂ ਜਾਂਦੀਆਂ ਨੇ। ਇਸ ਟਾਈਮ ਅਸੀਂ ਪਹੁੰਚੇ ਹਾਂ, ਸਰੋਂ ਬੀਜੀ ਗਈ ਹੈ ਜਿਹੜੀ ਵੱਟਾਂ ਤੇ ਸਰੋਂ ਲਾਈ ਗਈ ਹੈ, ਜਿਹਦਾ ਕਣਕ ਦਾ ਬਦਲ ਵੀ ਜਿਹਨੂੰ ਕਿਹਾ ਜਾਂਦਾ ਕਿ ਕਣਕ ਤੋਂ ਵੱਧ ਮੁਨਾਫਾ ਵੀ ਹੁੰਦਾ ਤੇ ਇਹਦੇ ਨਾਲ ਹੀ ਜਿਹੜੀ ਪਾਣੀ ਦੀ ਬਚਤ ਵੀ ਹੁੰਦੀ। ਝੋਨੇ ਦੇ ਬੈੱਡ ਬਣਾਏ ਸੀ, ਉਵੇਂ ਸਰੋਂ ਦੇ ਬੈੱਡ ਬਣਾਏ।
ਹਾਂਜੀ ਹਾਂ, ਉਸ ਤਰ੍ਹਾਂ ਹੀ ਬਣਦੇ ਨੇ ਬਿਲਕੁਲ। ਇਹਦੇ ਜੀ 1 ਫੁੱਟ ਦਾ ਫਾਸਲਾ ਜੀ, 2 ਫੁੱਟ ਦੀ ਚੌੜਾਈ ਦੇ ਵਿੱਚ ਅਸੀਂ ਇਹਦੇ ਬੈੱਡ ਬਣਾ ਕੇ ਉਹਦੇ ਉੱਤੇ ਸਰੋਂ ਲਵਾ ਰਹੇ ਹਾਂ ਜੀ ਅਸੀਂ। ਦੇਖੋ ਜੀ, ਆਪਾਂ ਨੂੰ ਗੁੱਲੀ ਡੰਡੇ ਦਾ ਕਿੰਨਾ ਸਪਰੇਅ ਦਾ ਖਰਚਾ ਪੈਂਦਾ ਜੀ, ਬਾਕੀ ਯੂਰੀਆ ਬਹੁਤ ਲੱਗਦਾ। ਇਹ ਸਿਰਫ ਅਸੀਂ ਇੱਕ ਵਾਰ ਲਾਈ ਆ, ਹੁਣ ਇਹ ਇੱਕ ਥੈਲਾ ਰੇਹ ਦਾ ਪਊਗਾ ਜੀ। ਬਾਕੀ ਝਾੜ ਵੀ ਅਸੀਂ ਪਿਛਲੀ ਵਾਰ ਤਜਰਬਾ ਕਰਿਆ ਸੀਗਾ ਜੀ, 8 ਕੁਆਂਟਲ ਏਕੜ ਦੀ ਨਿਕਲੀ ਸਾਡੀ ਜੀ।
ਜਸਵੀਰ ਸਿੰਘ ਜੀ ਮਾਂਗਟ ਵੀ ਲੱਗੇ ਹੋਏ ਨੇ, ਜਿਹੜੇ 23 ਸਾਲਾਂ ਤੋਂ ਕਹਿੰਦੇ ਇਸੇ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ ਤੇ ਸੇਵਾ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਇਸ ਟਾਈਮ ਅਸੀਂ ਰਾੜਾ ਸਾਹਿਬ ਉਸ ਪਵਿੱਤਰ ਧਰਤੀ ਤੇ ਆਏ ਹਾਂ ਜਿੱਥੇ ਸੰਤ ਬਾਬਾ ਈਸ਼ਰ ਸਿੰਘ ਜੀ ਨੇ ਲੰਮਾ ਸਮਾਂ ਬੰਦਗੀ ਕੀਤੀ ਸੀ, ਨਾਮ ਸਿਮਰਨ ਕੀਤਾ ਸੀ। ਉਸੇ ਗੁਰੂ ਘਰ ਦੇ ਫਾਰਮ ਹਾਊਸ ਦੇ ਵਿੱਚ ਆ ਜਿੱਥੇ ਆਰਗੈਨਿਕ ਤਰੀਕੇ ਦੇ ਨਾਲ ਪਿਛਲੀ ਵਾਰ ਤੁਹਾਨੂੰ ਦਿਖਾਈਆਂ ਸੀ ਸਬਜ਼ੀਆਂ ਤਿਆਰ ਹੁੰਦੀਆਂ ਨੇ, ਅਨਾਜ ਤਿਆਰ ਹੁੰਦਾ ਜਿਹੜਾ ਸੰਗਤਾਂ ਦੇ ਲੰਗਰ ਦੇ ਵਿੱਚ ਵਰਤਿਆ ਜਾਂਦਾ ਤੇ ਉਹਦੇ ਨਾਲ ਹੀ ਜਿਹੜੀ ਇਹ ਸੰਸਥਾ ਹੈ ਉਹਨਾਂ ਦੇ ਸੇਵਾਦਾਰ ਨੇ, ਲੋਕਾਂ ਨੂੰ ਅਵੇਅਰ ਵੀ ਕਰਦੇ ਨੇ। ਅਕਸਰ ਜਿਹੜੇ ਸਾਡੇ ਖੇਤੀ ਮਾਹਰ ਨੇ ਉਹ ਸਾਡੇ ਕਿਸਾਨਾਂ ਨੂੰ ਕਹਿੰਦੇ ਨੇ ਕਿ ਬਦਲਵੀਂ ਖੇਤੀ ਕੀਤੀ ਜਾਵੇ, ਜਿਸ ਨਾਲ ਪਾਣੀ ਵੀ ਬਚਦਾ ਤੇ ਮੁਨਾਫਾ ਵੀ ਵੱਧਦਾ। ਪਿਛਲੀ ਵਾਰ ਤੁਹਾਨੂੰ ਦਿਖਾਇਆ ਸੀ ਇਸੇ ਗੁਰੂ ਘਰ ਦੇ ਫਾਰਮ ਹਾਊਸ ਦੇ ਵਿੱਚ ਵੱਟਾਂ ਤੇ ਝੋਨਾ ਲਗਾਇਆ ਗਿਆ ਸੀ, ਜਿਹਨੂੰ ਵੇਖਣ ਲਈ ਦੂਰੋਂ ਦੂਰੋਂ ਕਿਸਾਨ ਪਹੁੰਚੇ ਸੀ ਕਿ ਝਾੜ ਵੀ ਵੱਧ ਨਿਕਲਿਆ ਸੀ ਤੇ ਪਾਣੀ ਵੀ ਬਚਿਆ ਸੀ। ਇਸ ਟਾਈਮ ਅਸੀਂ ਪਹੁੰਚੇ ਹਾਂ, ਸਰੋਂ ਬੀਜੀ ਗਈ ਹੈ ਜਿਹੜੀ ਵੱਟਾਂ ਤੇ ਸਰੋਂ ਲਾਈ ਗਈ ਹੈ, ਜਿਹਦਾ ਕਣਕ ਦਾ ਬਦਲ ਵੀ ਜਿਹਨੂੰ ਕਿਹਾ ਜਾਂਦਾ ਕਿ ਕਣਕ ਤੋਂ ਵੱਧ ਮੁਨਾਫਾ ਵੀ ਹੁੰਦਾ ਤੇ ਇਹਦੇ ਨਾਲ ਹੀ ਜਿਹੜੀ ਪਾਣੀ ਦੀ ਬਚਤ ਵੀ ਹੁੰਦੀ ਹੈ। ਗੁਰੂ ਘਰ ਦੇ ਸੇਵਾਦਾਰ ਸਾਡੇ ਨਾਲ ਨੇ। ਵੱਡੀ ਗੱਲ ਇਹ ਹੈ ਜਿੱਥੇ ਗੁਰੂ ਘਰ ਦੇ ਸੇਵਾਦਾਰ ਸੇਵਾ ਕਰਦੇ ਆ, ਉੱਥੇ ਆਸ-ਪਾਸ ਦੇ ਇਲਾਕੇ ਦੇ ਵਿੱਚੋਂ ਵੀ ਜਿਹੜੇ ਕਿਸਾਨ ਹੈ ਜਿਹੜੇ ਇਸ ਸੰਸਥਾ ਦੇ ਦੇ ਸੇਵਾਦਾਰ ਨੇ ਉਹ ਇੱਥੇ ਆਉਂਦੇ ਨੇ ਸੇਵਾ ਕਰਨ ਦੇ ਲਈ, ਖੇਤੀ ਕਰਾਉਂਦੇ ਨੇ। ਭਾਵੇਂ ਕੜਾਕੇ ਦੀ ਠੰਡ ਪੈਂਦੀ ਹੈ, ਬਹੁਤ ਸਾਰੇ ਲੋਕ ਤੁਸੀਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਧੂਣੀਆਂ ਸੇਕਦੇ ਵੇਖਦੇ ਹੋਵੋਗੇ, ਪਰ ਆਸ-ਪਾਸ ਦੇ ਪਿੰਡਾਂ ਦੇ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਇੱਥੇ ਵੱਟਾਂ ਤੇ ਸਰੋਂ ਲਾਉਣ ਆਈਆਂ ਹੋਈਆਂ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਇਸ ਗੁਰੂ ਘਰ ਦੇ ਸੇਵਾਦਾਰ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਇਸ ਵਾਰ ਕੀ ਕਰ ਰਹੇ ਹੋ?
ਅਸੀਂ ਦੇਖੋ ਜੀ, ਸਾਡੀ ਪਨੀਰੀ ਬੀਜੀ ਆ ਸਰੋਂ ਦੀ, ਇਹ ਆਪਣੀ ਹੇਵਲਾ ਜਿਹਨੂੰ ਕਹਿੰਦੇ ਹਾਈਬ੍ਰਿਡ, ਉਹ ਸਰੋਂ ਬੀਜੀ ਹੋਈ ਆ ਜੀ। ਇਹ ਅਸੀਂ ਵੱਟਾਂ ਤੇ ਲਵਾ ਰਹੇ ਹਾਂ ਜੀ, ਬੈੱਡ ਬਣਵਾ ਕੇ ਜੀ ਇਹਦੇ।
ਜਿਵੇਂ ਆਪਾਂ ਝੋਨੇ ਦੇ ਬੈੱਡ ਬਣਾਏ ਸੀ, ਉਵੇਂ ਸਰੋਂ ਦੇ ਬੈੱਡ ਬਣਾਏ?
ਹਾਂਜੀ ਹਾਂ, ਉਸ ਤਰ੍ਹਾਂ ਹੀ ਬਣਦੇ ਨੇ ਬਿਲਕੁਲ। ਇਹਦੇ ਜੀ ਇੱਕ ਫੁੱਟ ਦਾ ਫਾਸਲਾ ਜੀ, 2 ਫੁੱਟ ਦੀ ਚੌੜਾਈ ਦੇ ਵਿੱਚ ਅਸੀਂ ਇਹਦੇ ਬੈੱਡ ਬਣਾ ਕੇ ਉਹਦੇ ਉੱਤੇ ਸਰੋਂ ਲਵਾ ਰਹੇ ਹਾਂ ਜੀ ਅਸੀਂ।
ਪਹਿਲਾਂ ਆਪਾਂ ਇਹ ਪਨੀਰੀ ਦੇਖ ਲੈਂਦੇ, ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਇੱਧਰ ਦੇਖ ਲਵੇ। ਇੱਥੇ ਆ ਪਨੀਰੀ ਸੀ, ਇਹ ਪਨੀਰੀ ਹੋਈ ਹੈ ਨਾ?
ਪਨੀਰੀ ਆ ਜੀ, ਬਿਲਕੁਲ ਸਹੀ ਹੈ ਜੀ।
ਇਹ ਕਿੰਨੇ ਕਿੱਲਿਆਂ ਦੇ ਵਿੱਚ ਤੁਸੀਂ ਝੋਨਾ ਬੀਜਿਆ, ਸੌਰੀ ਸਰੋਂ ਬੀਜੀ?
ਇਹ ਜੀ ਅਸੀਂ 10 ਕਿੱਲਿਆਂ ਦਾ ਬੀਜ ਤਿਆਰ ਕਰਿਆ ਸੀਗਾ ਜੀ, ਉਹਦੇ ਵਿੱਚ ਸਾਡੇ ਲਈ ਬੀਜ ਬਚੂਗਾ ਜੀ। ਬਾਕੀ ਅਸੀਂ 10 ਕਿੱਲੇ ਲਾ ਰਹੇ ਹਾਂ, 7 ਕਿੱਲੇ ਸਾਡੇ ਲੱਗ ਗਏ ਜੀ, ਬਾਕੀ ਲਾਉਣ ਲੱਗੇ ਨੇ ਸੇਵਾਦਾਰ ਜੀ।
ਕਿੰਨੇ ਕੁ ਲੋਕ ਨੇ ਜਿਹੜੇ ਇੱਥੇ ਸੇਵਾ ਕਰਦੇ ਆ ਜਾਂ ਕਿੰਨੇ ਦਿਨਾਂ ਦੇ ਵਿੱਚ ਲੱਗ ਜਾਂਦੀ ਹੈ?
ਬਾਬਾ ਜੀ ਦੇਖੋ, ਸ਼ਨੀਵਾਰ ਤੋਂ ਲੱਗੇ ਹੋਏ ਅਸੀਂ ਲਾਉਣ ਵਾਸਤੇ, ਬਹੁਤ ਲੋਕ ਸੇਵਾ ਕਰਨ ਵਾਸਤੇ ਆਉਂਦੇ ਨੇ ਜੀ। ਸਾਰੇ ਫ੍ਰੀ ਨੇ, ਕੋਈ ਇਸ ਤਰ੍ਹਾਂ ਨਹੀਂ ਹੈਗਾ ਪੈਸੇ ਲੈ ਕੇ ਲਾਉਂਦੇ ਨੇ। ਸਾਰੇ ਅਗਲਾ ਕਹਿੰਦਾ ਵੀ ਸਾਡੀ ਠੰਡ ਦੇ ਵਿੱਚ ਤਾਂ ਲੋਕ ਘਰੋਂ ਨਹੀਂ ਨਿਕਲਦੇ। ਇਸ ਟਾਈਮ ਦੇਖੋ ਜੀ, ਸੇਵਾਦਾਰ ਸਾਡੇ ਉਰੇ ਪਨੀਰ ਲਾ ਰਹੇ ਨੇ ਜੀ।
ਆਪਾਂ ਜਾ ਕੇ ਬੈੱਡ ਵੀ ਦੇਖੀਏ ਤੁਹਾਡਾ ਤੇ ਕਿਵੇਂ ਝੋਨੇ ਦੀ ਵਿਧੀ ਕੀ ਆ, ਕਿਵੇਂ ਲੱਗਦੀ ਆ, ਕਿੰਨਾ ਕਣਕ ਨਾਲੋਂ ਕਿੰਨਾ ਕੁ ਮੁਨਾਫਾ ਹੋ ਜਾਂਦਾ ਹੈ?
ਕਣਕ ਦਾ ਦੇਖੋ ਜੀ, ਆਪਾਂ ਨੂੰ ਗੁੱਲੀ ਡੰਡੇ ਦਾ ਕਿੰਨਾ ਸਪਰੇਅ ਦਾ ਖਰਚਾ ਪੈਂਦਾ ਜੀ, ਬਾਕੀ ਯੂਰੀਆ ਬਹੁਤ ਲੱਗਦਾ। ਇਹ ਸਿਰਫ ਅਸੀਂ ਇੱਕ ਵਾਰ ਲਾਈ ਆ ਹੁਣ, ਇਹ ਇੱਕ ਥੈਲਾ ਰੇਹ ਦਾ ਪਊਗਾ ਜੀ। ਬਾਕੀ ਝਾੜ ਵੀ ਅਸੀਂ ਪਿਛਲੀ ਵਾਰ ਤਜਰਬਾ ਕਰਿਆ ਸੀਗਾ ਜੀ, 8 ਕੁਆਂਟਲ ਏਕੜ ਦੀ ਨਿਕਲੀ ਸਾਡੀ ਇਹ। ਜੇ 5000 ਦਾ ਲਾਈ ਤਾਂ 40,000 ਦੀ ਹੋ ਗਈ ਆ ਜੀ। ਕਣਕ ਉਨੇ ਦੀ ਹੁੰਦੀ ਨਹੀਂ ਹੈਗੀ।
ਆਪਾਂ ਜਾ ਕੇ ਦੇਖੀਏ ਕਿਵੇਂ ਬੈੱਡ ਬਣਦੇ ਆ, ਕਿਵੇਂ ਇਹਦੀ ਵਿਧੀ ਨਾਲ ਕਿਸ ਨਾਲ ਲੱਗਦਾ। ਆਓ ਆਪਾਂ ਉੱਧਰ ਚੱਲਦੇ ਹਾਂ ਖੇਤਾਂ ਦੇ ਵਿੱਚ ਕਿ ਕਿਵੇਂ ਇਹ ਬੈੱਡ ਤਿਆਰ ਕਰਦੇ ਆ ਤੇ ਕਿਵੇਂ ਫਿਰ ਪਨੀਰੀ ਲਾਈ ਜਾਂਦੀ ਹੈ ਤੇ ਕਿੰਨੇ ਦਿਨਾਂ ਦੇ ਵਿੱਚ ਇਹ ਜਿਹੜੀ ਫਸਲ ਹੈ ਤਿਆਰ ਹੁੰਦੀ ਹੈ, ਝਾੜ ਆ ਜਾਂਦਾ ਹੈ। ਸਾਰੀਆਂ ਗੱਲਾਂ ਬਾਤਾਂ ਉੱਧਰ ਖੇਤਾਂ ਦੇ ਵਿੱਚ ਜਾ ਕੇ ਇਹਨਾਂ ਜਿਹੜੇ ਸੇਵਾਦਾਰ ਨੇ, ਕਿਸਾਨ ਨੇ, ਸਾਰਿਆਂ ਨਾਲ ਕਰਦੇ ਆ। ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਥੱਲੇ ਆ ਬੈੱਡ ਦਿਖਾ ਦੇ ਜਿਹੜਾ ਖੇਤ ਤਿਆਰ ਕੀਤਾ ਗਿਆ। ਬਾਈ ਜੀ, ਬੈੱਡ ਜਿਹੜਾ ਬਣਾਇਆ ਤਿਆਰ ਕਿਵੇਂ ਕੀਤਾ, ਕਿਹੜੀ ਮਸ਼ੀਨ ਨਾਲ ਤਿਆਰ ਕੀਤਾ, ਇਹਦੀ ਫੁੱਟ ਦਰ ਕਿਵੇਂ ਹੁੰਦੀ ਹੈ?
ਇਹ ਦੇਖੋ ਜੀ, ਆਪਾਂ ਜਿਸ ਤਰ੍ਹਾਂ ਮੈਜੇ ਪਲਾਂਟਰ ਨਾਲ ਆਪਾਂ ਮੱਕੀ ਬੀਜਦੇ ਆ ਜੀ, ਉਹਦੇ ਨਾਲ ਅਸੀਂ ਇਹ ਬੈੱਡ ਤਿਆਰ ਕਰੇ ਨੇ। ਪਲੱਸ ਇਹਦੇ ਵਿੱਚ ਸਾਨੂੰ ਇਹ ਮਾਰਕਰ ਲਾਉਣਾ ਪਿਆ ਵੀ ਇਹਤੇ ਬੂਟਾ ਸਹੀ ਲੱਗੇ, ਕਿਉਂਕਿ ਅਸੀਂ ਜਿਹੜੇ ਸਾਡੇ ਲਈ ਬੀਡਰ ਬਣਿਆ ਹੋਇਆ ਜੀ, ਆਪਣੇ ਗੰਨਾ ਗੁੱਟਦੇ ਨਹੀਂ ਲੋਕ ਔਰ ਸਰੋਂ ਵਾਸਤੇ, ਮੱਕੀ ਵਾਸਤੇ ਜੀ, ਉਹਦੇ ਨਾਲ ਅਸੀਂ ਗੜਾਈ ਕਰਨੀ ਹੈ ਜੀ ਇਹਦੀ, ਵੀ ਲੇਬਰ ਘੱਟ ਤੋਂ ਘੱਟ ਪਵੇ ਜੀ।
ਪਰ ਕੁਝ ਲੋਕ ਕਹਿ ਦਿੰਦੇ ਆ ਜਦੋਂ ਝੋਨੇ ਦੀ ਵੀ ਵੱਟਾਂ ਤੇ ਗੱਲ ਹੁੰਦੀ ਆ, ਉਹ ਕਹਿੰਦੇ ਮਸ਼ੀਨਰੀ ਬਹੁਤ ਮਹਿੰਗੀ ਆਉਂਦੀ ਹੈ, ਜਿਹੜਾ ਛੋਟਾ ਕਿਸਾਨ ਆ ਉਹ ਮਸ਼ੀਨਰੀ ਵੀ ਨਹੀਂ ਲੈ ਸਕਦਾ। ਜਿਹੜੇ ਇਹਦੇ ਬੈੱਡ ਤਿਆਰ ਕਰਨੇ ਆ ਉਹਦੀ ਮਸ਼ੀਨਰੀ ਕਿੰਨੀ ਕੁ ਮਹਿੰਗੀ ਆ ਤੇ
ਉਹ ਦੇਖੋ ਜੀ, ਮੰਨ ਲਓ ਵੀ ਮੈਜੇ ਪਲਾਂਟਰ ਆ ਜਿਹੜਾ, ਉਹਦੇ ਨਾਲ ਆਪਾਂ ਕੁਝ ਵੀ ਲਗਾ ਸਕਦੇ ਹਾਂ। ਸਰੋਂ ਹੀ ਬੀਜ ਸਕਦੇ ਆਪਾਂ, ਜੇ ਦੂਜੇ ਵੱਟਾਂ ਤੇ ਲਗਾਉਣੀ ਆ ਆਪਣੇ ਇਹਦੇ ਵਿੱਚ ਦੂਜੇ ਲੋੜ ਬੀ ਵੀ ਤੇ ਵੀ ਲਾਉਣੀ ਆ। ਬਾਕੀ ਉਹਦੇ ਇੱਕੋ ਮਸ਼ੀਨ ਆ ਜਿਹੜੇ ਬਹੁਤ ਜ਼ਿਆਦਾ ਕੰਮ ਕਰਦੀ ਆ ਜੀ। ਜਿਵੇਂ ਗਾਜਰਾਂ ਵਾਸਤੇ ਵੀ ਉਹ ਲਗਾ ਦਿੰਦੀ ਆ ਜੀ, ਪਿਆਜ਼ ਲਾਉਣਾ ਤਾਂ ਉਹਦੇ ਵਾਸਤੇ ਬੈੱਡ ਚੌੜਾ, ਜਿਵੇਂ ਇਹ ਤੇ ਪਿਆਜ਼ ਵੀ ਲੱਗ ਸਕਦੇ ਨੇ ਜੀ। ਵੀ ਇੱਕ ਮਸ਼ੀਨ ਨਾਲ ਅਸੀਂ ਕਈ ਤਰ੍ਹਾਂ ਦੇ ਕੰਮ ਲੈ ਸਕਦੇ ਹਾਂ ਜੀ। ਸਿਰਫ ਮਸ਼ੀਨ ਦਾ ਕੀਮਤ ਹੈਗਾ ਜੀ 70-75 ਹਜ਼ਾਰ ਰੁਪਈਆ ਜੀ। ਉਹਦੇ ਦੇਖੋ ਜੀ ਕਿੰਨੇ ਪੈਸਾ ਬਚ ਰਿਹਾ ਉਹਦੇ ਨਾਲ, ਕਿੰਨਾ ਟਾਈਮ ਘੱਟ ਲੱਗ ਰਿਹਾ ਜ਼ਿਮੀਂਦਾਰ ਦਾ ਜੀ।
ਇੱਧਰ ਕੈਮਰਾਮੈਨ ਨੂੰ ਇੱਕ ਵਾਰ ਫੇਰ ਦਿਖਾ ਦੇ, ਇੱਧਰ ਇਹ ਖੇਤ ਤਿਆਰ ਹੋ ਗਿਆ। ਇੱਧਰ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਜਿਹੜੇ ਸੇਵਾਦਾਰ ਨੇ ਉਹ ਪਨੀਰੀ ਲਾ ਰਹੇ ਨੇ ਉਹਦੇ ਉੱਤੇ। ਇਹ ਜਿਵੇਂ ਇੱਕ ਵਾਰੀ ਇੱਧਰ ਵੀ ਦੱਸ ਦਿਓ, ਜਿਵੇਂ ਇੱਕ ਤੁਹਾਡਾ ਇੱਕ ਬੈੱਡ ਹੈ, ਬੈੱਡ ਤੇ ਦੋ ਦੋ ਬੂਟੇ, ਕਈ ਕਿੰਨਾ ਜਿਹੜਾ ਸਪੇਸ ਹੈ, ਕਿੰਨੀ ਕੁ ਛੱਡਣੀ ਪੈਂਦੀ ਹੈ, ਕਿਵੇਂ ਹੈ?
ਦੇਖੋ ਜੀ, ਇਹਦਾ ਸਾਡਾ 25 ਇੰਚ ਦਾ ਫਸਲਾ ਛੱਡਿਆ ਹੋਇਆ ਜੀ, ਕਿਉਂਕਿ 25 ਇੰਚ ਸਾਡਾ ਬੀਡਰ ਤਿਆਰ ਕਰਿਆ ਵੀ ਇਹਦੇ ਵਿੱਚ ਬੀਡਰ ਰੂਟਾਵੇਟਰ ਦੀ ਤਰ੍ਹਾਂ ਚੱਲ ਸਕੇ। ਇਹਦਾ ਸਪੇਸ ਰੱਖਿਆ ਜੀ ਤਿੰਨੇ, ਮਤਲਬ ਇੱਕ ਬੈੱਡ ਤੇ 25 ਇੰਚ ਦਾ ਜੀ ਸਿਰਫ। ਜਿਹੜਾ ਸੈਂਟਰ ਦੇ ਵਿੱਚ ਆ ਕੇ ਇੱਥੇ ਪਾਣੀ ਲੰਘਣਾ ਜੀ, ਉਹਦਾ ਵੀ ਅਸੀਂ ਪੂਰਾ 25 ਇੰਚ ਦਾ ਰੱਖਿਆ ਜੀ।
ਇਹ ਬਾਈ ਜੀ, ਇੱਕ ਇੱਕ ਅਸੀਂ ਦੇਖ ਰਹੇ ਹਾਂ ਤੇ ਉਧਰ ਨਾਲ ਨਾਲ ਪਨੀਰੀ ਬੀਜੀ ਹੈ ਤੇ ਨਾਲ ਹੀ ਤੁਸੀਂ ਆ ਪਾਣੀ ਛੱਡਿਆ ਹੋਇਆ, ਇਹ ਕੀ ਹੈ ਕਿ ਨਾਲ ਹੀ ਪਾਣੀ ਛੱਡਣਾ ਕਿਵੇਂ?
ਨਾਲ ਦੀ ਨਾਲੇ ਪਾਣੀ ਲਾਉਣਾ ਪੈਂਦਾ ਜੀ, ਕਿਉਂਕਿ ਵੀ ਅਸੀਂ ਸੁਕਾਇਆ ਹੋਇਆ ਸੀਗਾ ਜੀ ਵਾਹਣ, ਜੇ ਪਾਣੀ ਹੁੰਦਾ ਜੀ ਤਾਂ ਵੀ ਜੜ ਨੂੰ ਮਿੱਟੀ ਲੱਗਣੀ ਚਾਹੀਦੀ ਆ ਜੀ। ਜਿੰਨਾ ਪਾਣੀ ਲਾਤਾ ਨਾਲ ਦੀ ਨਾਲੇ ਜੀ ਉਹਨੇ ਬੂਟਾ ਨਾਲ ਦੀ ਨਾਲੇ ਖੜਾ ਹੋ ਜਾਣਾ ਜੀ ਉਹ।
ਇਹ ਜਿਹੜਾ ਪਾਣੀ ਹੈ, ਦੂਜਾ ਪਾਣੀ ਕਿੰਨੇ ਦਿਨਾਂ ਬਾਅਦ ਲਾਉਣਾ ਪੈਂਦਾ?
ਦੂਜਾ ਪਾਣੀ ਦੇਖੋ ਜੀ, ਜੇ ਮੌਸਮ ਧੁੱਪ ਪੈਣ ਲੱਗ ਗਈ ਫਿਰ ਤਾਂ ਛੇਤੀ ਲੱਗ ਜਾਣਾ ਜੀ। ਜਿਵੇਂ ਹੁਣ ਠੰਡ ਪੈ ਰਹੀ ਹੈ ਜੀ ਪੂਰੀ, ਬਰਸਾਤ ਹੋ ਗਈ, ਇਹ ਨਹੀਂ ਪਤਾ ਜੀ ਇਸ ਤਰ੍ਹਾਂ ਹੀ ਪੱਕ ਜਾਵੇ ਇਹ, ਇੱਕ ਵੀ ਪਾਣੀ ਲਾਉਣ ਦੀ ਜ਼ਰੂਰਤ ਨਾ ਪਵੇ ਜੀ।
ਤੇ ਕਣਕ ਨੂੰ ਕਿੰਨੇ ਦਿਨਾਂ ਬਾਅਦ ਪਾਣੀ ਲਾਉਣਾ ਪੈਂਦਾ?
ਕਣਕ ਨੂੰ ਮੰਨ ਲਓ ਜੀ 20-21 ਦਿਨ ਬਾਅਦ ਪਾਣੀ ਲਾਉਣਾ ਪੈਂਦਾ ਜੀ।
ਅਕਸਰ ਕਹਿੰਦੇ ਰੇਹਾਂ ਸਪਰੇਹਾਂ, ਕਿੰਨੀਆਂ ਰੇਹਾਂ ਸਪਰੇਹਾਂ ਕਿੰਨੀਆਂ ਕੁ ਪੈਂਦੀਆਂ?
ਦੇਖੋ ਜੀ, ਇਹ ਤੇ ਤੇਲੇ ਦੀ ਬਿਮਾਰੀ ਪੈਣੀ ਹੈ ਇਹਨੂੰ, ਹੋਰ ਕੋਈ ਬਿਮਾਰੀ ਨਹੀਂ ਪੈਣੀ ਹੈਗੀ। ਇਹ ਨਹੀਂ ਪਤਾ ਵੀ ਜੇ ਤੇਲਾ ਨਾ ਪਿਆ, ਠੰਡ ਪੈਂਦੀ ਰਹੀ, ਫਿਰ ਤਾਂ ਤੇਲਾ ਵੀ ਨਹੀਂ ਪੈਣਾ ਹੈਗਾ ਜੀ, ਫਿਰ ਤਾਂ ਪੈਸੇ ਬਚੇ ਰਹੇ ਨੇ ਜੀ। ਹਾਂ ਜੀ।
ਤੇ ਕਣਕ ਨੂੰ ਕਿਹੜੀ ਕਿਹੜੀ ਬਿਮਾਰੀ ਆ ਜਾਂਦੀ ਹੈ, ਕਿੰਨੇ ਕੁ ਛਿੜਕਾਅ ਕਣਕ ਤੇ ਕਰਨੇ ਪੈਂਦੇ ਆ ਜਿਹੜੇ ਇਹਦੇ ਚ ਬਚ ਜਾਂਦੇ ਆ?
ਦੇਖੋ ਜੀ, ਕਣਕ ਦੇ ਵਿੱਚ ਤਾਂ ਮੰਨ ਲਓ ਵੀ ਆਪਾਂ ਨੂੰ 2,4-D ਵੀ ਕਰਨੀ ਪੈਂਦੀ ਆ, ਗੁੱਲੀ ਡੰਡੇ ਵਾਲੀ ਵੀ ਕਰਨੀ ਪੈਂਦੀ ਆ, ਸਾਰੇ ਤਰ੍ਹਾਂ ਦੀ ਦਵਾਈ ਕਰਨੀ ਪੈਂਦੀ ਆ, ਟੌਪਕ ਵੀ ਕਰਨੀ ਪੈਂਦੀ ਆ ਜੀ। ਔਰ ਬਾਕੀ ਜੇ ਪੀਲੀ ਹੋ ਗਈ ਤਾਂ ਉਹਦੇ ਤੇ ਸਪਰੇਅ ਵੀ ਮਾਰਨੇ, ਦੂਸਰੇ ਮਾਰਨੇ ਨੇ ਜੀ, ਉਹਦੇ ਵਿੱਚ ਵੀ ਕਾਲਾ ਤੇਲਾ ਪੈਂਦਾ ਜੀ। ਇਹਦੇ ਵਿੱਚ ਦੇਖੋ ਸਿਰਫ ਤੇਲਾ ਪਿਆ ਜੇ ਤਾਂ ਸਪਰੇਅ ਕਰਨ ਦੀ ਲੋੜ ਹੈ, ਨਹੀਂ ਇਹਦੇ ਤੇ ਲੋੜ ਨਹੀਂ ਹੈਗੀ ਜੀ ਹੋਰ, ਨਾ ਇਹਨੇ ਪੀਲੀ ਹੋਣਾ ਜੀ।
ਬਈ ਸਾਨੂੰ ਮੋਟਾ ਮੋਟਾ ਜਿਹਾ, ਕਿਉਂਕਿ ਸਾਡੇ ਕਿਸਾਨਾਂ ਨੂੰ ਪਤਾ ਲੱਗ ਜਾਵੇ, ਦੱਸ ਦਿਓ ਜਦੋਂ ਇੱਕ ਏਕੜ 'ਚ ਕਣਕ ਬੰਦਾ ਬੀਜਦਾ, ਰੇਹਾਂ ਸਪਰੇਹਾਂ ਪਾ ਕੇ, ਬੀਜ ਪਾ ਕੇ ਉਹਦਾ ਕਿੰਨਾ ਖਰਚ ਆ ਜਾਂਦਾ ਤੇ ਇਹਦੇ ਉੱਤੇ ਕਿੰਨਾ ਖਰਚ ਹੁੰਦਾ, ਇੱਕ ਏਕੜ ਦਾ ਦੱਸਿਓ, ਅਗਲੇ ਨੂੰ ਪਤਾ ਲੱਗ ਜਾਵੇ।
ਕਿਉਂਕਿ 10 ਤੋਂ 15,000 ਤੱਕ ਦਾ ਖਰਚਾ ਆਉਂਦਾ ਹੋਊਗਾ ਜੀ ਏਕੜ ਤੇ, ਮੰਨ ਲਓ ਵੀ ਐਤਕੀ ਦਾ ਕਣਕ ਦੇ ਉੱਤੇ ਜੀ।
ਕਣਕ ਦਾ ਕਿ
ਇਹਦੇ ਉੱਤੇ ਸਾਡਾ ਕੋਈ ਖਰਚਾ ਨਹੀਂ ਯਾਰ, ਜੇ ਮੈਨੂੰ ਬੀਜਤੀ ਆ ਜੀ, ਇਹ ਤੇ ਅਸੀਂ ਕੋਈ ਸਪਰੇਅ ਨਹੀਂ ਕਰਨਾ, ਕੁਝ ਨਹੀਂ ਕਰਨਾ, ਸਿਰਫ ਜੇ ਤੇਲਾ ਪਿਆ, ਕੋਈ ਬਿਮਾਰੀ ਪੈਂਦਾ ਫਿਰ ਸਾਨੂੰ ਲੋੜ ਹੈ, ਨਹੀਂ ਅਸੀਂ ਬਿਲਕੁਲ ਸਪਰੇਅ ਨਹੀਂ ਕਰਨਾ ਹੈਗਾ ਜੀ।
ਮਤਲਬ ਉਹਦੇ ਉੱਤੇ ਦਵਾਈਆਂ ਦਾ, ਰੇਹਾਂ ਸਪਰੇਆਂ ਦਾ 10-15 ਹਜ਼ਾਰ ਲੱਗ ਜਾਂਦਾ, ਇਹਦੇ ਉੱਤੇ ਚਲੋ ਪਨੀਰੀ ਹੀ ਬੀਜਣੀ ਹੈ, ਪਨੀਰੀ ਦਾ ਹੀ ਖਰਚਾ ਜਾਂ ਲੇਬਰ ਦਾ ਖਰਚਾ।
ਪਨੀਰੀ ਦਾ ਜੀ ਹਾਂ, ਜਾਂ ਲੇਬਰ ਦਾ ਖਰਚਾ ਜਾਂ ਪਨੀਰੀ ਦਾ ਜੀ। ਮੰਨ ਲਓ ਵੀ ਇਹ 4 ਬੰਦੇ ਨੇ ਦਿਹਾੜੀ ਰੱਖੇ ਹੋਏ ਨੇ ਤਾਂ ਇੱਕ ਕਿੱਲਾ ਇੱਕ ਦਿਨ ਦੇ ਵਿੱਚ ਲਾ ਦਿੰਦੇ ਨੇ ਜੀ ਉਹ, ਤਾਂ 2000 ਦਾ ਹੀ ਹੋ ਗਿਆ ਜੀ। ਕਣਕ ਦਾ ਦੇਖ ਲਓ ਜੀ ਆਪਾਂ ਕਿੰਨਾ ਖਰਚਾ ਆ ਜਾਂਦਾ, 2000 ਦਾ ਬੀਏ ਪੈ ਜਾਂਦਾ ਜੀ ਉਹਦਾ।
ਚਲੋ ਹੁਣ ਆਪਾਂ ਮੁਨਾਫੇ ਤੇ ਆ ਜਾਂਦੇ ਹਾਂ। ਇੱਕ ਏਕੜ ਦੇ ਵਿੱਚ ਇਹਦੇ ਚੋਂ ਕਿੰਨਾ ਮੁਨਾਫਾ ਆ ਜਾਂਦਾ ਤੇ ਸਰੋਂ ਦੇ ਵਿੱਚ ਤੇ ਕਣਕ 'ਚ ਕਿੰਨਾ ਮੁਨਾਫਾ ਆ ਜਾਂਦਾ?
ਦੇਖੋ ਜੀ, ਇਹਦੇ ਵਿੱਚ ਤਾਂ ਅਸੀਂ ਦੇਖਿਆ ਵੀ ਇਹ 8 ਕੁਇੰਟਲ ਦੀ ਨਿਕਲਦੀ ਆ, ਜੇ 6000 ਦਾ ਰੇਟ ਚੱਲਦਾ 48,000 ਦੀ ਹੋ ਗਈ, ਇੰਨੇ ਦੀ ਕਣਕ ਹੁੰਦੀ ਨਹੀਂ ਹੈਗੀ ਜੀ।
ਕਣਕ ਕਿੰਨੇ ਦੀ ਹੋ ਜਾਂਦੀ ਹੋਣੀ?
ਕਣਕ ਦੇਖ ਲਓ ਜੀ, ਮੰਨ ਲਓ ਵੀ ਜੇ 5-4 ਕੁਇੰਟਲ ਦੀ ਵੀ ਨਿਕਲਦੀ ਆ ਤਾਂ 8000 ਦੀ ਹੋ ਗਈ, 40,000 ਦੀ ਹੋ ਗਈ ਜੀ ਉਹ, ਇਹ 48,000 ਦੀ ਹੋ ਜਾਣੀ ਆ ਜੀ।
ਤੇ ਇਹ 48,000 ਇਹਦਾ ਵੱਟਿਆ ਗਿਆ, ਉਹਦਾ 40 40 ਵੱਟ ਕੇ ਉਹਦਾ 10-15 ਹਜ਼ਾਰ ਖਰਚ
ਖਰਚਾ ਪਲੱਸ ਹੋ ਗਿਆ ਜੀ ਉਹਦੇ ਉੱਪਰ। ਉਹ ਮੰਨ ਕੇ ਚਲੋ ਵੀ ਇਹ ਆਪਣਾ 25,000 ਰੁਪਏ ਆਪਣੇ ਪੱਲੇ ਪੈਂਦਾ, ਇਹਦੇ 35,000 ਤੋਂ ਘੱਟ ਪੱਲੇ ਨਹੀਂ ਪੈਣਾ ਹੈਗਾ ਜੀ ਇਹਦਾ।
ਫਿਰ ਕਾਰਨ ਕੀ ਹੈ ਕਿਸਾਨ ਸਾਡੇ ਇੱਦਾਂ ਬਦਲਵੀਂ ਖੇਤੀ ਵੱਲ ਆਉਂਦੇ ਕਿਉਂ ਨਹੀਂ? ਤੁਹਾਨੂੰ ਕੀ ਕਾਰਨ ਲੱਗਦਾ? ਤੁਸੀਂ ਤਾਂ ਬਹੁਤ ਏਕੜਾਂ 'ਚ ਖੇਤੀ ਕਰਦੇ ਆ।
ਦੇਖੋ ਜੀ, ਪਤਾ ਕੀ ਅੱਜ ਕੱਲ੍ਹ ਜਿਹੜੇ ਨੌਜਵਾਨ ਮੁੰਡੇ ਨੇ ਉਹ ਸਾਰੇ ਬਾਹਰ ਜਾ ਰਹੇ ਨੇ, ਕੋਈ ਵੀ ਇੱਥੇ ਰਹਿ ਕੇ ਖੁਸ਼ ਨਹੀਂ ਹੈਗਾ। ਕੰਮ ਕਰਕੇ ਕੋਈ ਵੀ ਆਪਣੇ ਬੰਦਾ ਹੱਥੀਂ ਕੰਮ ਕਰਕੇ ਕੋਈ ਵੀ ਖੁਸ਼ ਨਹੀਂ। ਅਸੀਂ ਤਾਂ ਕਹਿੰਦੇ ਵੀ ਇੱਥੇ ਗੁਰੂ ਘਰ ਆਓ, ਇੱਥੇ ਦੇਖੋ ਵੀ ਕਿਵੇਂ ਆ ਕੇ ਸੰਗਤਾਂ ਠੰਡ ਦੇ ਵਿੱਚ ਵੀ ਕਈ ਤਾਂ ਰਜਾਈਆਂ 'ਚ ਵੜੇ ਪਏ ਨੇ, ਸੰਗਤਾਂ ਲਗਾ ਰਹੀਆਂ ਨੇ, ਕਿਉਂਕਿ ਜਜ਼ਬਾ ਹੋਣਾ ਚਾਹੀਦਾ ਜੀ। ਸਾਡੇ ਜਿਹੜੇ ਇੰਚਾਰਜ ਨੇ ਸਰਦਾਰ ਕੁਲਵੰਤ ਸਿੰਘ ਜੀ ਆਲਮਗੀਰ ਤੋਂ, ਉਹਨਾਂ ਨੂੰ ਸੰਤਾਂ ਨੇ ਕਿਹਾ ਵੀ ਨਵੀਂ ਬਦਲਵੀਆਂ ਫਸਲਾਂ ਲਾਓ, ਨਾ ਤਾਂ ਪਰਾਲੀ ਨੂੰ ਅੱਗ ਲਗਾਉਣੀ ਆ ਤੁਸੀਂ, ਝੋਨੇ ਦੀ ਪਰਾਲੀ ਨੂੰ ਬਿਲਕੁਲ ਰਹਿੰਦ ਖੂੰਹਦ ਨੂੰ ਅਸੀਂ ਅੱਗ ਨਹੀਂ ਕਦੇ ਲਾਈ ਜੀ, ਉਹ ਸਾਰੀ ਅਸੀਂ ਵਿੱਚੇ ਕਰਦੇ ਹਾਂ। ਉਹ ਕਹਿੰਦੇ ਵੀ ਹੁਣ ਸਾਨੂੰ ਕਿਉਂਕਿ ਇੱਥੇ 3 ਮਹੀਨਿਆਂ ਬਾਅਦ ਹੀ ਇੱਥੇ ਸਾਡੀ ਸੰਗਤ ਵਾਸਤੇ ਪਾਰਕਿੰਗ ਬਣਾਉਣੀ ਪੈਂਦੀ ਆ, ਉਹਦੇ ਹਿਸਾਬ ਨਾਲ ਜੀ ਅਸੀਂ ਫਸਲ ਇਹੀ ਜਿਹੀ ਲਾਉਂਦੇ ਆ ਜਿਹੜੀ ਅਸੀਂ ਉਸ ਮੌਕੇ ਨੂੰ ਕੱਟ ਸਕੀਏ। ਨੁਕਸਾਨ
ਯਾਨੀ ਜਦੋਂ ਸਾਲਾਨਾ ਸਮਾਗਮ ਹੁੰਦਾ ਫਿਰ ਇੱਥੇ ਪਾਰਕਿੰਗ, ਕਿਉਂਕਿ ਸੰਗਤਾਂ ਬਹੁਤ ਆਉਂਦੀਆਂ ਨੇ।
ਹੁੰਦੀ ਆ ਜੀ 10 ਦੇ 10 ਕਿੱਲਿਆਂ ਦੇ ਵਿੱਚ ਜੀ, ਸੰਗਤ ਬਹੁਤ ਜ਼ਿਆਦਾ ਆਉਂਦੀ ਆ ਜੀ।
ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਪਿੰਡ ਸਿਉੜਾ ਜੀ।
ਅੱਛਾ, ਤੁਸੀਂ ਵੀ ਇੱਥੇ ਸੇਵਾ ਕਰਨੀ ਆਉਂਦੇ ਹੋ?
ਹਾਂਜੀ ਹਾਂ, ਸੇਵਾ ਤੇ।
ਕਿੰਨੇ ਦਿਨਾਂ ਬਾਅਦ ਆਉਂਦੇ ਹੋ, ਕਿਵੇਂ ਆਉਂਦੇ?
ਮੈਂ ਡੇਲੀ ਆਉਂਦਾ ਜੀ, ਮੈਂ ਠੇਕੇਦਾਰੀ ਦਾ ਕੰਮ ਆ ਜੀ ਵੈਸੇ ਬਿਲਡਿੰਗਾਂ ਦਾ। ਮੈਂ ਫ੍ਰੀ ਹੁੰਦਾ, ਮੈਂ ਉਰੇ ਆ ਜਾਂਦਾ।
ਅੱਛਾ, ਉੱਥੇ ਲੇਬਰ ਲਾ ਕੇ ਇੱਥੇ ਲੇਬਰ ਆਪ ਕਰਨ ਆ ਜਾਂਦੇ ਹੋ।
ਹਾਂਜੀ ਹਾਂਜੀ।
ਤੇ ਕੀ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿਸਾਨਾਂ ਨੂੰ ਇਹੀ ਕਹਿੰਦੇ ਆ ਜੀ ਅਸੀਂ, ਕਿਹਾ ਵੀ ਇੱਦਾਂ ਵਧੀਆ ਕੰਮ ਕਰਨ ਜੀ, ਤੇ ਬਦਲਵਾਂ ਕਰਦੇ ਹਾਂ ਅਸੀਂ ਉਰੇ।
ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ, ਤੁਸੀਂ ਕਿੱਥੋਂ?
ਮੇਰਾ ਪਿੰਡ ਜਹਾਂਗੀਰ ਹੈ ਜੀ।
ਜਹਾਂਗੀਰ ਤੋਂ ਫਿਰ ਇੱਥੇ ਫਸਲ ਖੇਤੀ ਕਰਦੇ ਹੋ ਇੱਥੇ?
ਹਾਂਜੀ, ਸੇਵਾ ਕਰਨ ਆਉਂਦੇ ਨੇ ਜੀ।
ਕਿੰਨੇ ਕੁ ਦਿਨਾਂ ਬਾਅਦ ਤੁਸੀਂ ਆ ਜਾਂਦੇ ਹੋ?
ਮੈਂ ਤਕਰੀਬਨ ਡੇਲੀ ਆ ਜਾਂਦਾ ਜੀ।
ਤੁਸੀਂ ਡੇਲੀ ਆ ਜਾਂਦੇ ਹੋ।
ਹਾਂਜੀ।
ਇਹ ਉਹ ਸੇਵਾਦਾਰ ਨੇ, ਇਹ ਪੱਕੇ ਸੇਵਾਦਾਰ ਨੇ ਜਿਹੜੇ ਦੇਖ ਰੇਖ ਕਰਦੇ ਆ ਖੇਤੀ ਦੀ। ਹੋਰ ਵੀ ਆਪਾਂ ਸੇਵਾਦਾਰਾਂ ਨਾਲ ਗੱਲ ਕਰਦੇ ਆ। ਉਹ ਦੇਖੋ ਪਿੱਛੇ ਬਜ਼ੁਰਗ ਲੱਗੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇੰਨੀ ਠੰਡ ਪੈ ਰਹੀ ਹੈ ਤੇ ਇਹ ਇੱਥੇ ਜਿਹੜੇ ਗੁਰੂ ਘਰ ਦੇ ਖੇਤ ਨੇ ਉਹਨਾਂ ਦੇ ਵਿੱਚ ਸੇਵਾ 'ਚ ਲੱਗੇ ਹੋਏ ਨੇ। ਬਾਈ ਜੀ, ਆਹ ਜਿਵੇਂ ਆਪਾਂ ਦੇਖਦੇ ਆ ਸੇਵਾਦਾਰ ਲੱਗੇ ਹੋਏ ਨੇ, ਇਹ ਵੱਖਰੋ ਵੱਖਰੇ ਪਿੰਡਾਂ ਦੇ ਨੇ ਜਾਂ ਕਿਵੇਂ ਤੁਸੀਂ ਇਹਨਾਂ ਨੂੰ ਬੁਲਾਉਂਦੇ ਹੋ, ਕੀ ਤਰੀਕਾ ਕੀ ਹੈ ਇਹਨਾਂ ਦਾ ਇੱਥੇ ਸੇਵਾ ਕਰਨ ਆਉਣ ਦਾ?
ਦੇਖੋ ਜੀ, ਇਹ ਸਾਡੇ ਜਿਹੜੇ ਪਿੰਡਾਂ ਦੇ ਲੋਕ ਆ ਰਹੇ ਨੇ ਜੀ, ਇਹ ਪੁਰਾਣੇ ਸੇਵਾਦਾਰ ਨੇ ਜਿਹੜੇ ਜੀ, ਉਹਨਾਂ ਦਾ ਦਿਨ ਬੰਨੇ ਹੋਏ ਨੇ ਜੀ ਉਹਨਾਂ ਦੇ, ਕੋਈ ਮੰਗਲਵਾਰ ਨੂੰ, ਕੋਈ ਬੁੱਧਵਾਰ ਨੂੰ, ਕੋਈ ਵੀਰਵਾਰ ਨੂੰ ਜੀ। ਇਹਨਾਂ ਦਾ ਅੱਜ ਬੁੱਧਵਾਰ ਆ ਜਿਸ ਤਰ੍ਹਾਂ ਮੰਨ ਲਓ ਜੀ, ਮੰਗਲਵਾਰ ਜੀ, ਇਹ ਮੰਗਲਵਾਰ ਦੁੱਲਮਾ ਪਿੰਡ ਤੋਂ ਕਿਸਾਨ ਨੇ ਜਿਹੜੇ ਜ਼ਿਮੀਂਦਾਰ ਨੇ ਜੀ, ਉਹ ਸੇਵਾ ਕਰਨ ਵਾਸਤੇ ਆਉਂਦੇ ਨੇ ਜੀ। ਇੱਥੇ ਪਿੰਡ ਦੇ ਵਾਰੀਆਂ ਬੰਨੀਆਂ ਹੋਈਆਂ ਨੇ ਜੀ।
ਜਾਣੀ ਜੀ ਅੱਜ ਆ ਜਿਹੜੀ ਸੇਵਾ ਦੁਲਮਾ ਪਿੰਡ ਦੀ ਲੱਗੀ ਹੋਈ ਹੈ, ਆਹ ਤੁਹਾਨੂੰ ਦਿਖਾ ਦਿੰਦੇ ਹਾਂ ਅੱਜ ਗੁਰੂ ਘਰ ਦੇ ਖੇਤਾਂ ਦੇ ਵਿੱਚ ਜਿਹੜੀ ਸੇਵਾ ਦੁਲਮਾ ਪਿੰਡ ਦੀ ਲੱਗੀ ਹੈ। ਕੀ ਨਾਮ ਹੈ ਬਾਪੂ ਜੀ ਤੁਹਾਡਾ?
ਮੇਰਾ ਨਾਮ ਭਜਨ ਸਿੰਘ ਜੀ।
ਅੱਛਾ ਜੀ, ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ ਇੱਥੇ?
ਇਹ ਹੋ ਗਏ ਜੀ 20 ਕੁ ਸਾਲ।
ਕਿੰਨੇ ਦਿਨਾਂ ਬਾਅਦ ਫਿਰ ਸੇਵਾ ਲੱਗ ਜਾਂਦੀ ਹੈ?
ਅੱਠਵੇਂ ਦਿਨ।
ਨਹੀਂ, ਹੁਣ ਕੜਾਕੇ ਦੀ ਠੰਡ ਪੈ ਰਹੀ ਹੈ, ਤੁਹਾਡੇ ਵਰਗੇ ਜਿਹੜੇ ਬਜ਼ੁਰਗ ਆ ਸੱਥਾਂ ਦੇ ਵਿੱਚ ਧੂਣੀਆਂ ਸੇਕਦੇ ਨੇ ਤੇ ਤੁਸੀਂ ਗੁਰੂ ਘਰ ਦੀ ਸੇਵਾ 'ਚ ਲੱਗੇ ਹੋਏ ਹੋ, ਕੀ ਮਹਿਸੂਸ ਕਰਦੇ ਹੋ?
ਇਹ ਜੀ ਸਾਨੂੰ ਗੁਰੂ ਦੀ ਥਾਪਨਾ ਹੋਈ ਹੋਈ ਹੈ ਤਾਂ ਆਉਂਦੇ ਹਾਂ, ਤਾਂ ਕਰਕੇ ਕਰਦੇ ਹਾਂ ਜੀ। ਅਸੀਂ ਤਿੰਨ ਚਾਰ ਪਿੰਡਾਂ ਦੇ ਬੰਦੇ ਹਾਂ, ਲਵੇ ਲਾਉਣੇ ਹੋ, ਉਹਨਾਂ ਨੂੰ ਇਕੱਠੇ ਕਰਕੇ ਲਿਆਈਦਾ, ਬਸ ਸੇਵਾ ਕਰ ਜਾਈਦੀ ਹੈ ਜੀ।
ਪਰਿਵਾਰ 'ਚ ਕੌਣ ਕੌਣ ਹੈ?
ਹੈਂ ਜੀ?
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਬੱਚੇ ਜੀ ਮੇਰੇ ਤਿੰਨ ਨੇ, ਇਹ ਪੋਤੇ ਹੈਗੇ ਜੀ, ਬਾਕੀ ਕੁੜੀ ਆ ਇੱਕ।
ਪੋਤੇ ਦੋ ਨਹੀਂ, ਕੋਈ ਪੋਤਿਆਂ 'ਚੋਂ ਪੁੱਤਰਾਂ 'ਚੋਂ ਉਹਨਾਂ 'ਚੋਂ ਵੀ ਆਉਂਦਾ ਸੇਵਾ ਕਰਨ ਕਿ ਨਹੀਂ?
ਕਦੇ ਕਦੇ ਆਉਂਦੇ ਨੇ ਜੀ, ਕਦੇ ਕਦੇ, ਐਵੇਂ ਕਿਉਂ ਕਹੀਏ, ਆਉਂਦੇ ਨੇ।
ਇਹ ਦੁਲਮਾ ਪਿੰਡ ਦੇ ਬਜ਼ੁਰਗ ਨੇ, ਕਿਸਾਨ ਨੇ ਆਪ, ਪਰ ਇਹ ਗੁਰੂ ਘਰ ਦੇ ਖੇਤਾਂ ਦੇ ਵਿੱਚ ਸੇਵਾ ਕਰਦੇ ਆ। ਕਹਿੰਦੇ ਭਾਵੇਂ ਕੜਾਕੇ ਦੀ ਠੰਡ ਪੈ ਰਹੀ ਆ, ਪਰ ਉਸ ਗੁਰੂ ਦਾ ਓਟ ਆਸਰਾ ਹੀ ਇੰਨਾ ਨਾਲ ਠੰਡ ਲੱਗਦੀ ਹੈ ਤੇ ਸੇਵਾ ਕਰਨ ਦਾ ਜਜ਼ਬਾ ਵੀ ਹੈ। ਆਪਾਂ ਹੋਰ ਵੀ ਕਿਸਾਨਾਂ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਕਿਹੜਾ ਪਿੰਡ ਆ ਤੁਹਾਡਾ?
ਦੁਲਮਾ ਜੀ।
ਦੁਲਮਾ ਕਲਾਂ। ਕਿੰਨੀ ਦੇਰ ਤੋਂ ਇਸ ਗੁਰੂ ਘਰ 'ਚ ਸੇਵਾ ਕਰ ਰਹੇ ਹੋ?
ਹਫ਼ਤੇ ਬਾਅਦ ਆਉਂਦੇ ਆ ਜੀ।
ਅੱਛਾ ਜੀ।
ਮੰਗਲਵਾਰ ਨੂੰ।
ਅੱਜ ਜਿਵੇਂ ਇੱਕ ਵੱਖ-ਵੱਖ ਫਸਲਾਂ ਬੀਜਦੇ ਹੋ ਜਾਂ ਜਿਹੜੀ ਵੀ ਫਸਲ ਹੁੰਦੀ ਹੈ ਉਹ ਬੀਜਦੇ ਹੋ?
ਅੱਡੋ ਅੱਡੀ ਜਿਹੜੀ ਹੁੰਦੀ ਆ।
ਕੀ ਨਾਮ ਕੀ ਹੈ ਤੁਹਾਡਾ? ਨਾਮ ਦਾ?
ਰਾਮਦਿਆਲ ਸਿੰਘ ਜੀ।
ਪਰਿਵਾਰ 'ਚ ਕੌਣ ਕੌਣ ਹੈ?
ਸਾਰੇ ਪਰਿਵਾਰ, ਕੁੜੀਆਂ ਨੇ, ਮੁੰਡਾ ਗਾ, ਘਰ ਵਾਲੇ।
ਉਮਰ ਕਿੰਨੀ ਹੈ ਤੁਹਾਡੀ?
ਉਹ 50-60 ਸਾਲ ਦੀ, 60 ਦਾ।
ਇਹ ਦੇਖੋ ਬਾਪੂ ਜੀ ਕਹਿੰਦੇ 60 ਕੁ ਸਾਲ ਦੇ ਕਰੀਬ ਉਮਰ ਹੈ, ਪਰ ਇੱਥੇ ਗੁਰੂ ਘਰ ਦੇ ਖੇਤਾਂ ਦੇ ਵਿੱਚ ਲੱਗੇ ਹੋਏ ਨੇ। ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਸਰਜੀਤ ਸਿੰਘ ਜੀ।
ਕਿਹੜਾ ਤੁਹਾਡਾ ਵੀ ਦੁਲਮਾ ਪਿੰਡ ਹੀ ਹੈ?
ਹਾਂਜੀ ਹਾਂ, ਦੋਨੋਂ ਹੀ ਪਿੰਡ।
ਅੱਛਾ, ਤੁਸੀਂ ਵੀ ਹਫ਼ਤੇ ਬਾਅਦ ਆਉਂਦੇ ਹੋ?
ਨਾ ਜੀ, ਮੈਂ ਹਫਤੇ ਬਾਅਦ ਹੀ ਆਉਣਾ ਜੀ। ਮੈਨੂੰ ਤਾਂ ਇੱਥੇ ਹੋ ਗਏ 25-30 ਸਾਲ ਹੋ ਗਏ ਕੰਮ ਸੇਵਾ ਕਰਦੇ ਨੂੰ।
ਅੱਛਾ।
ਹਾਂਜੀ, ਹੁਣ ਹਫਤੇ ਬਾਅਦ 'ਚ ਕਿਤੇ ਆ ਗਿਆ, ਕਿਤੇ ਨਾ ਕੰਮ ਹੋਇਆ ਤਾਂ ਰੁਕ ਜਾ ਜਾਂ ਨਹੀਂ ਆ ਜਾਈਦਾ।
ਨਹੀਂ, ਵੈਸੇ ਵੀ ਕੋਈ ਕੰਮ ਕਰਦੇ ਹੋ ਕਿ ਨਹੀਂ?
ਕਰਦੇ ਆ ਜੀ, ਕਰਦੇ ਆ ਕੰਮ ਆਪਦਾ।
ਕੀ ਕੰਮ ਕਰਦੇ ਹੋ?
ਅਸੀਂ ਠੇਕੇਦਾਰੀ ਕਰਦੇ ਆਂਗੇ, ਲੱਕੜ ਲੁੱਕੜ ਵੱਢਦੇ ਆ ਜੀ। ਹਾਂਜੀ।
ਇਹ ਉਹ ਸੇਵਾਦਾਰ ਹੈ, ਤੁਸੀਂ ਆਪ ਦੇਖਿਆ। ਇੱਕ ਵਾਰ ਫਿਰ ਕੈਮਰਾਮੈਨ ਨੂੰ ਦਿਖਾਊਂਗਾ। ਇਹ ਕਿ ਸਰੋਂ ਦੀ ਖੇਤੀ ਹੈ ਜਿਹੜੀ ਵੱਟਾਂ ਦੇ ਉੱਤੇ ਹੋ ਰਹੀ ਹੈ। ਜਿਹੜੇ ਇੱਥੇ ਦੇ ਸੇਵਾਦਾਰ ਹੈ ਉਹ ਕਹਿੰਦੇ ਆ ਕਿ ਕਣਕ ਨਾਲੋਂ ਇਹਦਾ ਮੁਨਾਫਾ ਵੀ ਵੱਧ ਹੈ, ਮੁਨਾਫਾ ਵੀ ਵੱਧ ਆ ਜਾਂਦਾ, ਪਾਣੀ ਵੀ ਬਚ ਜਾਂਦਾ। ਤੇ ਜਿਹੜੇ ਸਾਡੇ ਖੇਤੀ ਮਾਰਕ ਤੇ ਹੋਰ ਜਿਹੜੇ ਲੋਕ ਕਹਿੰਦੇ ਆ ਜੇ ਪਾਣੀ ਬਚਾਉਣਾ ਹੈ, ਕਿਸਾਨੀ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨਾ ਹੈ, ਤਾਂ ਬਦਲਵੀਂ ਖੇਤੀ ਲਿਆਉਣੀ ਚਾਹੀਦੀ ਹੈ। ਜਿਹੜਾ ਗੁਰੂ ਘਰ ਹੈ ਰਾੜਾ ਸਾਹਿਬ, ਤੁਸੀਂ ਦੇਖਿਆ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਦੀ ਮੈਂ ਪਹਿਲਾਂ ਵੀ ਜਿਵੇਂ ਕਿਹਾ ਇੱਥੇ ਉਹਨਾਂ ਨੇ ਲੰਮਾ ਸਮਾਂ ਨਾਮ ਸਿਮਰਨ ਕੀਤਾ ਹੈ, ਬੰਦਗੀ ਕੀਤਾ ਹੈ। ਉਸੇ ਗੁਰੂ ਘਰ ਦੇ ਖੇਤ ਨੇ, ਉਸੇ ਗੁਰੂ ਘਰ ਦਾ ਇਹ ਫਾਰਮ ਹਾਊਸ ਹੈ। ਜਿਵੇਂ ਪਹਿਲਾਂ ਦੱਸਿਆ, ਇੱਥੇ ਬਿਲਕੁਲ ਰੇਹਾਂ ਸਪਰੇਹਾਂ ਤੋਂ ਮੁਕਤ ਜਿਹੜੀ ਇੱਥੇ ਸਾਰੀਆਂ ਸਬਜ਼ੀਆਂ ਬੀਜੀਆਂ ਜਾਂਦੀਆਂ ਨੇ, ਫਸਲਾਂ ਬੀਜੀਆਂ ਜਾਂਦੀਆਂ ਨੇ, ਜਿਹੜੀਆਂ ਗੁਰੂ ਘਰ 'ਚ ਜਾਂਦੀਆਂ ਨੇ, ਜਦੋਂ ਸੰਗਤਾਂ ਆਉਂਦੀਆਂ ਨੇ ਉਹਨਾਂ ਦਾ ਹੀ ਲੰਗਰ ਤਿਆਰ ਕੀਤਾ ਜਾਂਦਾ ਹੈ। ਇੱਥੇ ਦੇ ਜਿਹੜੇ ਸੇਵਾਦਾਰ ਹੈ, ਤੁਸੀਂ ਜਜ਼ਬਾ ਦੇਖ ਰਹੇ ਨੇ ਉਹ ਬਾਬਾ ਜੀ ਵੱਲ ਕੈਮਰਾ ਕਹੂੰਗਾ ਮਾਰ ਦੇਵੇ, ਬਾਬਾ ਜੀ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਉਹਨਾਂ ਦੀ ਬਿਲਕੁਲ ਨਜ਼ਰਸਾਨੀ ਦੇ ਵਿੱਚ ਜਿਹੜੇ ਸੇਵਾਦਾਰ ਹੈ ਉਹ ਸੇਵਾ ਕਰਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਆਖਰ ਕਿੰਨੀ ਦੇਰ ਤੋਂ ਇਸ ਗੁਰੂ ਘਰ ਨਾਲ ਜੁੜੇ ਹੋਏ ਨੇ ਤੇ ਸੇਵਾ ਕਰਦੇ ਨੇ। ਇੱਧਰ ਤੁਹਾਨੂੰ ਦਿਖਾ ਦਿੰਦੇ ਆ ਬਾਬਾ ਜਸਵੀਰ ਸਿੰਘ ਜੀ ਮਾਂਗਟ ਵੀ ਲੱਗੇ ਹੋਏ ਨੇ, ਜਿਹੜੇ 23 ਸਾਲਾਂ ਤੋਂ ਕਹਿੰਦੇ ਇਸੇ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ ਤੇ ਸੇਵਾ ਕਰਦੇ ਆ। ਇਹਨਾਂ ਦੀ ਨਜ਼ਰਸਾਨੀ ਦੇ ਵਿੱਚ ਹੀ ਜਿਹੜੀਆਂ ਸੰਗਤਾਂ ਨੇ ਇਹ ਸੇਵਾ ਕਰਦੀਆਂ ਨੇ, ਬਦਲਵੀਂ ਖੇਤੀ ਲੈ ਕੇ ਆਉਂਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਸਾਡੇ ਕਿਸਾਨ ਕਣਕ ਝੋਨੇ ਦੀ ਫਸਲ ਦੇ ਵਿੱਚ ਹੀ ਫਸੇ ਹੋਏ ਨੇ ਉਹਨਾਂ ਨੂੰ ਵੀ ਪਤਾ ਲੱਗੇ ਕਿ ਕਿਵੇਂ ਉਹ ਵੀ ਇਸ ਤਰ੍ਹਾਂ ਦੀ ਖੇਤੀ ਕਰਕੇ ਮੁਨਾਫਾ ਵੀ ਵੱਧ ਲੈ ਸਕਦੇ ਆ ਤੇ ਪਾਣੀ ਵੀ ਬਚਾ ਸਕਦੇ ਆ। ਜਿਵੇਂ ਪਹਿਲਾਂ ਦੱਸਿਆ ਗੁਰੂ ਘਰ ਦੇ ਖੇਤ ਸੀਗੇ। ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੰਦੀਪ ਪੰਗੂ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।